ਜਥੇਬੰਦੀ ਵੱਲੋਂ ਵੱਖ-ਵੱਖ ਜਿਹੜੀ ਕਿ ਮੀਟਿੰਗਾਂ ਕਰਕੇ ਇਹਨਾਂ ਦੇ ਕਈ ਉਲੀਕੇ ਹੋਏ ਜਿਹੜੇ ਪ੍ਰੋਗਰਾਮ ਹੁੰਦੇ, ਉਹਨਾਂ ਸੰਬੰਧੀ ਇਹ ਮੀਟਿੰਗਾਂ ਕਰਕੇ ਉਹਨਾਂ ਨੂੰ ਰੂਪਰੇਖਾ ਦਿੰਦੇ ਉਹਨਾਂ ਦੀ, ਜਿਹੜੀ ਅੱਜ ਵੀ ਇਹਨਾਂ ਨੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ ਆ। ਉਹ ਮੀਟਿੰਗ ਦੇ ਵਿੱਚ ਦੇਖਦੇ ਆ ਅੱਜ ਦੇ ਇਹਨਾਂ ਦੇ ਕੀ ਏਜੰਡੇ ਆ। ਔਰ ਅੱਜ ਜਿਹੜਾ, ਹਾਂਜੀ ਪ੍ਰਧਾਨ ਜੀ, ਕਿਹੜੀ ਜਥੇਬੰਦੀ, ਕੀ ਨਾਮ ਹੈ?
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੂੰ ਮੈਂ ਹਰਭਜਨ ਬੁੱਟਰ ਹਾਂ। ਮੈਂ ਇਸ ਮੀਟਿੰਗ 'ਚ ਆਇਆ ਸੂਬਾ ਮੀਤ ਪ੍ਰਧਾਨ ਹਾਂ। ਬਲਾਕ ਪਾਤੜਾਂ ਦੀ ਮੀਟਿੰਗ ਅੱਜ ਜੀ।
ਕੀ ਏਜੰਡੇ ਆ ਜੀ ਅੱਜ ਦੇ ਮੀਟਿੰਗ ਦੇ?
ਅੱਜ ਦੇ ਜੀ ਦੋ ਏਜੰਡੇ ਸਾਡੇ ਜਿਹੜੇ ਆ, ਇਹ ਇੱਕ ਤੇ ਆ ਅੱਠ ਦਸੰਬਰ ਨੂੰ ਅਸੀਂ ਸਾਡਾ ਸ਼ਿੰਦਰ ਸਿੰਘ ਨੱਥੂਵਾਲ, ਸਾਡਾ ਪੰਜਾਬ ਦੇ ਜਿਹੜੇ ਬਾਨੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪ੍ਰਧਾਨ ਸੀਗੇ, ਉਹਨਾਂ ਦੀ ਬਰਸੀ ਹੈ ਜੀ ਅੱਠ ਦਸੰਬਰ ਨੂੰ। ਉੱਥੇ ਅਸੀਂ ਮੋਗੇ ਜਾ ਰਹੇ ਹਾਂ, ਉਹਦੀ ਤਿਆਰੀ ਦੇ ਸੰਬੰਧ ਸੀਗੀ। ਇੱਕ ਜਿਹੜੀ ਆ ਦੂਸਰੀ ਆ ਵੀ ਫੰਡ ਮੁਹਿੰਮ ਅਸੀਂ ਇਹਨਾਂ ਦਿਨਾਂ 'ਚ ਜਥੇਬੰਦੀ ਨੂੰ ਚਲਾਉਣ ਲਈ, ਉਹਦੇ ਸੰਬੰਧ ਅਸੀਂ ਮੀਟਿੰਗ ਸੀਗੀ ਵੀ ਪਿੰਡਾਂ ਵਿੱਚ ਜਿਹੜੇ ਆ ਕਿਸਾਨੀ 'ਚੋਂ ਫੰਡ ਕੱਟਿਆ ਜਾਵੇ, ਉਹਦੇ ਵਾਸਤੇ ਹੀ। ਕੁਝ ਸਾਡੇ ਲੋਕਲ ਮਸਲੇ ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੇ ਏਜੰਟਾਂ ਨੇ ਠੱਗੀ ਮਾਰੀ ਆ, ਉਹ ਸਾਡੇ ਕੋਲ ਮਸਲੇ ਆ, ਕੁਝ ਹੋਰ ਆ, ਉਹਨਾਂ 'ਤੇ ਵਿਚਾਰ ਕਰਕੇ ਆਉਣ ਵਾਲੇ ਸਮੇਂ 'ਚ ਇਹਨਾਂ ਮਸਲਿਆਂ 'ਤੇ ਜਿਹੜੀ ਅਸੀਂ ਸੰਘਰਸ਼ ਚਲਾਉਣ ਵਾਸਤੇ ਉਹ ਸੋਚਾਂਗੇ।
ਕਿਹੜੀ ਕਿਹੜੀ ਜਥੇਬੰਦੀ ਦੀ ਅੱਜ ਮੀਟਿੰਗ ਸੀ ਜਾਂ ਇਕੱਲੀ ਤੁਹਾਡੀ ਕ੍ਰਾਂਤੀਕਾਰੀ?
ਇਹ ਇਕੱਲੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੀ ਮੀਟਿੰਗ ਹੈ ਜੀ।
ਕਿੰਨੇ ਕੁ ਕਿਸਾਨ ਆਗੂਆਂ ਨੇ ਇਹਦੇ ਵਿੱਚ ਭਾਗ ਲਿਆ ਅੱਜ, ਔਰ ਇਹ ਜਿਹੜੇ ਤੁਹਾਡਾ ਇਹਦਾ ਔਰ ਮੀਟਿੰਗ ਦੇ ਵਿੱਚ ਕੀ ਅੱਜ ਡਿਸੀਜਨ ਲਿਆ ਗਿਆ?
ਨਹੀਂ, ਇਹ ਜਥੇਬੰਦੀ 'ਚ ਜਿਹੜੇ ਸਾਡੇ ਕਿਸਾਨ ਆਗੂ ਆ ਸਿਰਫ ਉਹ ਆਉਂਦੇ ਆ, ਅਤੇ ਪਾਤੜਾਂ ਬਲਾਕ ਦੇ ਜਿਹੜੇ ਇਕਾਈਆਂ ਸਾਡੀਆਂ, ਉਹਨਾਂ ਦੇ ਪ੍ਰਧਾਨ ਸੈਕਟਰੀ ਆਏ ਜੀ ਇਹਦੇ 'ਚ।
ਅੱਜ ਦੀ ਮੀਟਿੰਗ ਦੇ ਵਿੱਚ ਕੋਈ ਏਜੰਡਾ ਲਿਆ ਗਿਆ ਜਾਂ ਨਹੀਂ?
ਨਹੀਂ, ਅੱਜ ਦੀ ਮੀਟਿੰਗ 'ਚ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਵੀ ਜਿਹੜਾ ਸਾਡਾ ਸ਼ਿੰਦਰ ਸਿੰਘ ਨੱਥੂ ਵਾਲਾ ਉੱਥੇ ਜਾਣ ਵਾਸਤੇ ਤਿਆਰੀ ਦੇ ਸੰਬੰਧ 'ਚ ਉਹ ਉਹ ਏਜੰਡਾ ਸੀ ਸਾਡਾ, ਫੰਡ ਕੱਟ ਕੱਟਣੇ ਉਹ ਏਜੰਡਾ ਸੀਗਾ। ਸਾਡੇ ਮਸਲੇ ਜਿਹੜੇ ਲੋਕਲ ਜਿਹੜੇ ਪਾਤੜਾਂ ਦੇ ਆ ਜੁੜੇ ਹੋਏ ਲੋਕਾਂ ਨਾਲ, ਜਿਵੇਂ ਠੱਗੀ ਮਾਰਨ ਵਾਲੇ ਏਜੰਟ ਆ ਉਹਨਾਂ ਦਾ ਮਸਲਾ ਆਇਆ, ਹੋਰ ਦੋ ਤਿੰਨ ਮਸਲੇ ਆ ਠੱਗੀ ਵੱਜੀ ਆ, ਉਹਨਾਂ ਲਈ ਅਗਲੇ ਦਿਨਾਂ 'ਚ ਅਸੀਂ ਰੂਪਰੇਖਾ ਤਿਆਰ ਕਰਨ ਵਾਸਤੇ ਉਹ ਉਹ ਏਜੰਡੇ ਵਿਚਾਰਨ ਵਾਸਤੇ ਕੀਤੀ ਮੀਟਿੰਗ।
ਜਿਵੇਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਕ੍ਰਾਂਤੀਕਾਰੀ ਜਥੇਬੰਦੀ ਨੇ ਦੱਸਿਆ ਕਿ ਜਿਹੜੇ ਏਜੰਟ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਦੇ ਕੰਮ ਨਹੀਂ ਹੁੰਦੇ, ਕਿਉਂਕਿ ਏਜੰਟ ਠੱਗੀਆਂ ਮਾਰ ਰਹੇ ਆ ਜਿਹੜੇ ਲੋਕਾਂ ਨਾਲ, ਔਰ ਬਿਨਾਂ ਬਾਹਰ ਭੇਜਣ ਦੇ ਨਾਂ 'ਤੇ ਠੱਗੀਆਂ ਮਾਰ ਕੇ ਉਹਨਾਂ ਕੋਲ ਪੈਸੇ ਲੈ ਲੈਂਦੇ ਆ। ਉਹਨਾਂ ਦੇ ਸੰਬੰਧ ਵਿੱਚ ਵੀ ਅੱਜ ਇਹਨਾਂ ਨੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕੋਈ ਹੋਰ ਵੱਡਾ।